ਅੱਜ ਹਜ਼ਾਰਾਂ ਪਰਿਵਾਰਾਂ ਲੈ ਕੇ ਆਹ ਤੱਕ ਦਿਨੇ ਜਿਹੜੇ ਗਰੀਬ ਪਰਿਵਾਰ ਨੇ ਐਸਸੀ ਪਰਿਵਾਰ ਨੇ ਕੈਬਨਿਟ ਦੇ ਵਿੱਚ ਇੱਕ ਫੈਸਲਾ ਕੀਤਾ ਗਿਆ ਜੋ ਕਿ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਭਾਸ਼ਣ ਦੇ ਵਿੱਚ ਬੋਲਿਆ ਸੀ ਉਹ ਵਾਅਦਾ ਜਿਹੜਾ ਬਜਟ 2025 2025 ਦੇ ਬਜਟ ਦੇ ਵਿੱਚ ਜੋ फाइनेंस मिनिस्टर साहब ने बोलिया वादा किया पूरा अज कि कैब की मोहर लग के होने जा रहा अठाठ करोड़ रुपए का कर्जा बकाया सी परिवार से नवी शुरुआत उन्होंने अच्छा होगी पंजाब शड्यूल कास्ट लैंड डिवैलपमेंट एंड फाइनांस कारपोरेशन वलो कार्च दो हज़ार भी 31 मार्च दो हज़ार भीह तक गए सारे कर्जे वो माफ़ किए जा रहे क्योंकि 31 मार्च दो हज़ार तक जिन्हें इन्होंने पंजाब शड्यूल कास्ट लैंड डेवलपमेंट एंड फाइनेंस कारपोरेशन तो ले तो इन्होंने छोटे छोटे व्यापार शुरू करने वास्ते पैसे लाए जिमें मतलब ਡੇਰੀ ਫਾਰਮਿੰਗ, ਕਰਾਨੀ ਦੁਕਾਨ, ਟੇਲਰ ਦੀ ਦੁਕਾਨ, ਬੁਟੀਕ, ਲੱਕੜ ਦਾ ਕੋਈ ਕੰਮ, ਛੋਟਾ ਮੋਟਾ ਹਨਾ ਹਾਰਡਵੇਅਰ ਸ਼ਾਪ ਕੋਈ। ਲੈਦਰ ਦੀ ਕੋਈ ਚੀਜ਼ਾਂ ਬਣਾਉਣੀਆਂ, ਐਜੂਕੇਸ਼ਨ ਲੋਨ ਵੀ ਲਈ ਸੀਗੇ ਕਿਸੇ ਨੇ। ਤਾਂ ਨਹੀਂ ਮੋੜ ਸਕੇ, ਕਰਦੀਆਂ ਗਰੀਬੀਆਂ, ਕਬੀਲਦਾਰੀਆਂ ਭਾਰੀ ਪੈ ਗਈਆਂ, ਕਿਸੇ ਦਾ ਕਮਾਊ ਜਿਹੜਾ ਸੀ ਕਮਾਊ ਉਹ ਨਹੀਂ ਰਿਹਾ ਦੁਨੀਆ ਤੇ ਕੋਈ ਬਿਮਾਰੀ ਦਾ ਸ਼ਿਕਾਰ ਹੋ ਗਿਆ ਜਾਂ ਕਿਸੇ ਕਿਵੇਂ ਨਾ ਕਿਵੇਂ ਕਰਕੇ ਪਰਮਾਤਮਾ ਦਾ ਪਾਣਾ ਉਹਨਾਂ ਨੂੰ ਮੰਨਣਾ ਪੈ ਗਿਆ। ਜਾ ਲੰਬੀ ਬਿਮਾਰੀ ਤੇ ਪੈਸਾ ਖਰਚ ਹੋ ਗਿਆ ਜਾਂ ਫਿਰ ਕੋਈ ਹੋਰ ਕਾਰਨ ਰਿਹਾ ਕਿ ਉਹ ਪੈਸੇ ਨਹੀਂ ਮੋੜ ਸਕਦੇ ਸੀ ਦਿਨ ਰਾਤ ਪਰ ਉਹਨਾਂ ਤੇ ਟੈਨਸ਼ਨ ਸੀ ਉਹਨਾਂ ਦੇ ਬੋਝ ਸੀਗਾ ਕਿ ਅਸੀਂ ਕਰਜ਼ਾ ਦੇਣਾ ਕਰਜ਼ਈਆਂ ਤੇ ਉਹ ਸਾਰੇ ਅਸੀਂ ਮਾਫ ਕਰਨ ਦਾ ਫੈਸਲਾ ਲਿਆ ਜਿੰਨੇ ਵੀ ਐਸਸੀ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਨੇ 4727 ਲਾਪਤਰੀ ਹੋਣਗੇ ਦੇ ਵਿੱਚ 4727 ਤੇ 68 ਕਰੋੜ ਰੁਪਏ ਦਾ ਕਰਜ਼ਾ ਸੋ ਜਿਹੜੀ ਮੈਂ ਇਹਨੂੰ ਪੀਐਸ ਸੀਐਫਸੀ ਕਹਿੰਦੇ ਆਂ ਪੰਜਾਬ ਸ਼ੈਡਿਊਲ ਕਾਸਟ ਲੈਂਡ ਡਵੈਲਪਮੈਂਟ ਐਂਡ ਫਾਈਨਾਂਸ ਕਾਰਪੋਰੇਸ਼ਨ ਇਹ 1979 ਤੋਂ ਅੱਸੀ ਭਾਈਚਾਰੇ ਨੂੰ ਵਿਆਜ ਘੱਟ ਵਿਆਜ ਤੇ ਕਰਜ਼ਾ ਦਿੰਦੀ ਆ ਰਹੀ ਹੈ ਤੇ ਹੁਣ ਤੱਕ ਇਹ ਸੰਸਥਾ ਜਿਹੜਾ 846 ਕਰੋੜ ਰੁਪਏ ਦਾ 840.90 ਕਰੋੜ ਲਗਭਗ 847 ਕਰੋੜ ਦਾ ਕਰਜ਼ਾ ਦੇ ਚੁੱਕੀ ਹੈ ਤੇ 5.41 ਲੱਖ ਜਾਨੀ ਕਿ ਸਾਡੇ 1.5 ਲੱਖ ਲੋਕਾਂ ਨੂੰ ਦੇ ਚੁੱਕੇ ਸੋ ਇਸੇ ਤਹਿਤ ਜਿਹੜੇ 4727 ਪਰਿਵਾਰ ਖਬਰ ਹੋ ਜਾਣਗੇ 1 ਰੁਪਿਆ ਵੀ ਉਹਨਾਂ ਤੋਂ ਵਸੂਲ ਨਹੀਂ ਕੀਤਾ ਜਾਊਗਾ ਤੇ ਅਸੀਂ ਇਹ ਗੱਲ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਚੀਮਾ ਸਾਹਿਬ ਬੈਠੇ ਆ ਕਿ ਅਸੀਂ ਜੋ ਵਾਅਦੇ ਕਰਦੇ ਆ ਅਸੀਂ ਉਹ ਪੂਰੇ ਕਰਦੇ ਆ ਮਨਯੋਗ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਸਪੀਚ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹਨਾਂ ਦੇ ਅਸੀਂ ਕਰਜ਼ੇ ਮਾਫ ਕਰਾਂਗੇ ਸਾਡੇ ਕੋਲ ਬਹੁਤ ਚਿਰ ਤੋਂ ਇਹ ਲੋਕਾਂ ਦੀ ਡਿਮਾਂਡ ਸੀ ਕਿ ਅਸੀਂ ਤਾਂ ਜੀ ਮਤਲਬ ਕੋਈ ਹਾਲਾਤ ਹੀ ਹੈ ਨਹੀਂ ਅੱਗੇ ਨੇੜੇ-ਤੇੜੇ ਵੀ ਉਮੀਦ ਨਹੀਂ ਬਣ ਰਹੀ ਕਿ ਅਸੀਂ ਪੈਸੇ ਵਾਪਸ ਕਰ ਦਾਂਗੇ ਸਾਰੇ ਮਨ ਕਰਜ਼ੇ ਸਾਰੇ ਮਾਫ ਕੀਤੇ ਜਾ ਰਹੇ ਆ ਆਮ ਆਦਮੀ ਪਾਰਟੀ ਜਿਹੜੀ ਉਹ ਕਦੇ ਵੀ ਕਿਸੇ ਵੀ ਸਮਾਜ ਨੂੰ ਵੋਟ ਬੈਂਕ ਨਹੀਂ ਸਮਝਦੇ ਕੋਈ ਸੀ ਪੰਜਾਬ ਨੂੰ ਪੰਜਾਬ ਸਮਝਦੇ ਆ ਅਸੀਂ ਧਰਮਾਂ ਜਾਂ ਸਮਾਜਾਂ ਦੀ ਰਾਜਨੀਤੀ ਨਹੀਂ ਕਰਦੇ ਉਹ ਵੀ ਸਾਡੇ ਪੰਜਾਬ ਦੇ ਤਰੱਕੀ 'ਚ ਹਿੱਸਾ ਪਾਉਂਦੇ ਨੇ ਹੋ ਸਕਦਾ ਮਜ਼ਦੂਰ ਹੋਣ ਹੋ ਸਕਦਾ ਕਈ ਫੈਕਟਰੀਆਂ 'ਚ ਕੰਮ ਕਰਦੇ ਹੋਣ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦਾ ਪੰਜਾਬ ਦੀ ਤਰੱਕੀ 'ਚ ਯੋਗਦਾਨ ਹੈਗਾ ਸੋ ਅਸੀਂ ਉਹਨਾਂ ਨੂੰ ਬਰਾਬਰ ਦੇ ਹਿੱਸੇਦਾਰ ਮੰਨਦੇ ਆ ਪੰਜਾਬ ਦੀ ਤਰੱਕੀ ਦੇ ਵਿੱਚ ਵੱਡੇ ਹਿੱਸੇਦਾਰ ਮੰਨਦੇ ਆ ਤਾਂ ਜੇ ਕੋਈ ਇਸ ਤਰ੍ਹਾਂ ਦੀਆਂ ਪਹਿਲਾਂ ਉਹਨਾਂ ਤੋਂ ਪਹਿਲਾਂ ਨਹੀਂ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ ਬੋਟ ਬੈਂਕ ਸਮਝ ਕੇ ਉਹਨਾਂ ਨੂੰ ਵਰਤਦੀਆਂ ਰਹੀਆਂ ਪਰ ਅਸੀਂ ਜੋ ਕਹਿਨੇ ਹਾਂ ਕਰਦੇ ਆ ਤੇ ਆਹ ਨਾਲ ਦਿਨਾਂ ਚ ਵੀ ਕਰਦੇ ਰਵਾਂਗੇ ਤੇ ਬਾਕੀ ਟੈਕਨੀਕਲਟੀਜ਼ ਜਿਹੜੀਆਂ ਨੇ ਜਾਂ ਕਿੰਨੇ ਪੈਸੇ ਨੇ ਉਹਨਾਂ ਦੇ ਤੇ ਕਿੰਨਾ ਵਿਆਜ ਉਹ ਕਾਰਪੋਰੇਸ਼ਨ ਕੋਲੇ ਮੈਂ ਚਾਹਾਂਗਾ ਕਿ ਫਾਈਨਾਂਸ ਮਿਨਿਸਟਰ ਸਾਹਿਬ ਥੋੜਾ ਜਿਹਾ ਬਰੀਫ ਕਰ ਦੇਣ। ਸਭ ਤੋਂ ਪਹਿਲਾਂ ਮਹਿਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਜਦੋਂ ਬਜਟ ਬਣ ਰਿਹਾ ਸੀਗਾ ਉਸ ਸਮੇਂ ਮੈਨੂੰ ਹਦਾਇਤ ਜਾਰੀ ਕੀਤੀ ਕਿ ਪੰਜਾਬ ਦੇ ਅਨੁਸੂਚਿਤ ਜਾਤੀ ਜਨ ਜਾਤੀ ਵਿਭਾਗ ਦੇ ਜਿਹੜੇ ਦੀ ਕਾਰਪੋਰੇਸ਼ਨ ਆ ਪੰਜਾਬ ਅਨੁਸੂਚਿਤ ਜਾਤੀਆਂ ਭੌਂ ਵਿਕਾਸ ਤੇ ਵਿੱਤ ਕਾਰਪੋਰੇਸ਼ਨ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲੇ ਬਹੁਤ ਸਾਰੀ ਇਨਪੁਟ ਜਿਹੜੀ ਆ ਬਹੁਤ ਸਾਰੇ ਲੋਕਾਂ ਨੇ ਆ ਕੇ ਗੁਜਾਰਿਸ਼ ਕੀਤੀ ਸੀ ਕਿ ਸਾਡਾ ਕਰਜ਼ਾ ਕਾਫੀ ਸਾਲਾਂ ਤੋਂ ਪੈਂਡਿੰਗ ਪਿਆ ਕੋ ਮਾਫ ਕੀਤਾ ਜਾਵੇ ਤਾਂ ਮਾਨ ਸਾਹਿਬ ਨੇ ਮੈਨੂੰ ਤੁਰੰਤ ਹਦਾਇਤ ਜਾਰੀ ਕੀਤੀ ਤਾਂ ਉਸੇ ਸਮੇਂ ਅਸੀਂ ਬਜਟ ਦੇ ਅੰਦਰ ਪ੍ਰਬੰਧ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਕਰਜ਼ਾ ਮਾਫ਼ ਕਰਾਂਗੇ ਅੱਜ ਮੈਂ ਸਮਝਦਾ ਸਭ ਤੋਂ ਖੁਸ਼ੀਆਂ ਦਾ ਦਿਨ ਸਭ ਤੋਂ ਵੱਡਾ ਦਿਨ ਸਾਡੇ ਅਣਸੋਚੇ ਜਾਤ ਤੇ ਜਨਜਾਤੀਆਂ ਦੇ ਲਈ ਆ ਮੈਂ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦੇਣੀ ਚਾਹਨਾਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਨਾ ਚਾਹਨਾਗਾ ਜਿਨ੍ਹਾਂ ਨੇ ਅੱਜ ਮੈਂ ਸਮਝਦਾ ਕੈਬਨਿਟ ਦੇ ਅੰਦਰ ਵੱਡਾ ਫੈਸਲਾ ਕੀਤਾਗਾ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਲਗਾਤਾਰ ਲਗਾਤਾਰ ਹਰੇਕ ਵਰਗ ਦੀਆਂ ਮੁਸ਼ਕਲਾਂ ਨੂੰ ਦੇਖਦੇ ਨੇਗੇ ਔਰ ਸਾਨੂੰ ਸਾਰਿਆਂ ਨੂੰ ਹਦਾਇਤ ਜਾਰੀ ਕਰਦੇ ਨੇ ਕਿ ਹਰੇਕ ਵਰਗ ਦੀ ਮੁਸ਼ਕਲਾ ਜਿਹੜਾ ਉਹਦਾ ਤਿਆਰ ਰੱਖ ਕੇ ਹੱਲ ਕੀਤਾ ਜਾਵੇ ਔਰ ਇਸ ਤੋਂ ਵੀ ਵੱਡੀ ਗੱਲ ਆ ਕਿ ਜਿਹੜਾ ਅਨਸੂਚਿਤ ਜਾਤੀਆਂ ਭੋਮ ਵਿਕਾਸ ਦਾ ਕਰਜ਼ਾ ਸੀਗਾ ਉਹਦੀ ਰਿਕਵਰੀ ਰੇਟ ਜਿਹੜਾਗਾ ਬੜੀ ਹੈਰਾਨੀ ਵਾਲੀ ਗੱਲ ਹੋਊਗੀ ਕਿ ਆਪਾਂ ਗੱਲ ਕਰਦੇ ਹੁੰਨੇ ਆ ਕਈ ਵਾਰ ਗਰੀਬ ਲੋਕਾਂ ਲਈ ਕਰਜ਼ਾਗਾ ਔਰ ਰਿਕਵਰੀ ਰੇਟ ਜਿਹੜਾ 84% ਇਸ ਸਭ ਤੋਂ ਵੱਡੀ ਨੋਟ ਕਰਨ ਵਾਲੀ ਗੱਲ ਆ ਕਿ ਜਿਹੜਾ ਇਹ ਮਾਡਲ ਆ ਇਹਦੇ ਉੱਤੇ ਇਹਨਾਂ ਕੰਮ ਹੋਇਆਗਾ 84% ਲੋਕਾਂ ਨੇ ਆਪਣਾ ਕਰਜ਼ਾ ਮਾਫ਼ ਕੀਤਾਗਾ ਸੌਰੀ ਆਪਣਾ ਕਰਜ਼ਾ ਵਾਪਸ ਕੀਤਾਗਾ ਇਹਦਾ ਮਤਲਬ ਜਿਹੜਾ ਅਸੀਂ ਲੋਨ ਦਿੰਨੇ ਆ ਚਾਹੇ ਉਹ ਮੱਝਾਂ ਨਗਾ ਚਾਹੇ ਉਹ ਛੋਟੇ-ਛੋਟੇ ਜਿਹਾ ਇਸ ਤਰ੍ਹਾਂ ਸੀਐਮ ਸਾਹਿਬ ਨੇ ਕੰਮ ਕਰਾਏ ਨੇਗੇ ਉਹ ਸਾਰਾ ਕੰਮ ਜਿਹੜਾ ਸਕਸੈਸਫੁਲੀ ਉਹ ਲੋਕ ਕਰਦੇ ਨੇਗੇ ਉਹਨਾਂ ਦਾ ਸਕਸੈਸ ਰੇਟ ਜਿਹੜਾ ਬਹੁਤ ਵੱਡਾ ਹੈਗਾ ਸੋ ਲਗਭਗ 68 ਕਰੋੜ ਰੁਪਏ ਅਜ ਮਾਫ ਹੋਇਆਗਾ ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਿਅਕਤੀਆਂ ਨਾਲ ਅਸੀਂ ਹੋਰ ਵੀ ਕਰਜ਼ੇ ਦੇਵਾਂਗੇ ਤਾਂ ਕਿ ਸਾਰੇ ਜਿਹੜੇ ਦੇਗੇ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ ਪਰ ਇਹ ਹੈ ਕਿ ਦੇਖੋ ਕਰਜ਼ਾ ਲੈਣਾ ਕੋਈ ਸ਼ੌਂਕ ਨਹੀਂ ਹੁੰਦਾ ਕਿ ਕਰਜ਼ਾ ਲੈ ਲਾਂਗੇ ਬਾਅਦ ਸਰਕਾਰ ਮਾਫ ਕਰ ਦੂਗੀ ਤਾਂ ਕੋਈ ਨਹੀਂ ਸੋਚਦਾ ਹੁੰਦਾ ਕੰਮਕਾਰ ਵਧਾਉਣ ਵਾਸਤੇ ਕਰਜ਼ਾ ਲਿਆ ਜਾਂਦਾ ਜਿਹੜੇ ਮਿਹਨਤ ਕਰਦੇ ਨੇ ਪਰ ਹਾਲਾਤਾਂ ਤੋਂ ਹਾਰ ਗਏ ਕਈ ਵਾਰ ਹਾਲਾਤ ਐਦਾਂ ਦੇ ਆਪਾਂ ਆਮ ਪਰਿਵਾਰਾਂ ਚ ਹਿਆਂ ਹਾਲਾਤ ਐਦਾਂ ਦੇ ਬਣ ਜਾਂਦੇ ਨੇ ਕਿ ਬੰਦੇ ਦੇ ਬਸ ਚ ਨਹੀਂ ਰਹਿੰਦਾ ਪਰ ਆਮ ਆਮੀ ਪਾਰਟੀ ਦੀ ਸਰਕਾਰ ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੂਗੀ ਹਾਲਾਤਾਂ ਚੋਂ ਬਾਹਰ ਕੱਢਾਂਗੇ ਬਾਹਰ ਕੱਢ ਕੇ ਹਾਲਾਤਾਂ ਚੋਂ ਜਿਸ ਤਰ੍ਹਾਂ ਪਿਛਲੇ ਦਿਨੀ ਇਸੀ ਕਾਰਪੋਰੇਸ਼ਨ ਦਾ ਇੱਕ ਪ੍ਰੋਗਰਾਮ ਕੀਤਾ ਸੀਗਾ ਧੂਰੀ ਕੋਆਪਰੇਟਿਵ ਬੈਂਕਾਂ ਦੀ ਬਹੁਤ ਸਾਰੀਆਂ ਬੈਂਕਾਂ ਦੀ ਜਿਹੜਾ ਰਿਕਵਰੀ ਰੇਟ ਮਾਈਨਸ ਦੇ ਵਿੱਚ ਹੈ। ਪਰ ਧੂਰੀ ਦੇ ਵਿੱਚ 99. ਸਮਥਿੰਗ ਹੈ। ਮੰਨ ਲਿਓ 90% ਰਿਕਵਰੀ ਰੇਟ ਹੈ। ਲੋਕਾਂ ਦੇ ਕਰਜ਼ੇ ਲੈ ਕੇ ਕੰਮਕਾਰ ਕਰਕੇ ਉਸੇ ਕੰਮਕਾਰ ਦੀ ਪ੍ਰੋਫਿਟ ਚੋਂ ਵਾਪਸ ਵੀ ਕਰਦੇ ਸੀ ਉਹਨਾਂ ਨੂੰ ਸਨਮਾਨਿਤ ਕੀਤਾ। ਅਸੀਂ ਬਾਕੀ ਸਾਰੀਆਂ ਕੋਆਪਰੇਟਿਵ ਬੈਂਕਾਂ ਨੂੰ ਕਿਹਾ ਕਿ ਧੂਰੀ ਦੀ ਤਰਜ਼ ਤੇ ਕੰਮ ਕਰੋ। ਹੈਨਾ? ਕਿ ਕੋਈ ਸਰਕਾਰਾਂ ਨੇ ਆਪ ਤੇ ਕੋਈ ਤਾਂ ਨੋਟਾਂ ਛਾਪਣਾ ਲਈ ਮਸ਼ੀਨਾਂ ਹੈ ਨਹੀਂ ਸਰਕਾਰਾਂ ਨੇ ਲੋਕਾਂ ਤੋਂ ਟੈਕਸ ਲੈਣਾ ਲੋਕਾਂ ਨੂੰ ਦੇਣਾ ਜਦੋਂ ਇਹ ਯਕੀਨ ਬਣ ਜੇ ਲੋਕਾਂ 'ਚ ਕਿ ਸਰਕਾਰ ਸਾਡੇ ਤੋਂ ਟੈਕਸ ਤਾਂ ਲੈਂਦੀ ਹੈ ਕਿਉਂਕਿ ਸਾਨੂੰ ਹੀ ਦੇਊਗੀ ਸਕੂਲ ਆਫ ਰੈਮੀਨਸ ਦੇ ਥਰੂ ਜਾਂ ਸੜਕਾਂ ਦੇ ਥਰੂ ਜਾਂ ਫਿਰ ਸਾਨੂੰ ਇਨਫਰਾਸਟ੍ਰਕਚਰ ਬਿਜਲੀ ਫ੍ਰੀ ਦੇ ਥਰੂ ਜਾਂ ਸਾਨੂੰ ਕੱਸੀਆਂ ਜਾਂ ਪਾਈਪਾਂ ਨਹਿਰੀ ਪਾਈਪਾਂ ਕਿਸੇ ਨਾ ਕਿਸੇ ਰੂਪ ਚੋਂ ਜਿਹੜਾ ਪੈਸਾ ਉਹ ਲੋਕਾਂ ਤੇ ਹੀ ਲੱਗਣਾ ਚਾਹੀਦਾ ਅਸੀਂ ਇਸ ਗੱਲ ਦੇ ਧਾਰਨੀ ਆ ਤੇ ਇਹ ਜਿਹੜਾ ਆਉਂਦੇ ਆਉਂਦੇ ਸਮੇਂ ਚ ਵੀ ਬਹੁਤ ਵੱਡੇ ਵੱਡੇ ਐਲਾਨ ਅਸੀਂ ਚਾਹੇ ਕਿਸਾਨਾਂ ਬਾਰੇ ਚਾਹੇ ਉਹ ਮਜ਼ਦੂਰਾਂ ਬਾਰੇ ਚਾਹੇ ਉਹ ਦੁਕਾਨਦਾਰਾਂ ਬਾਰੇ ਚਾਹੇ ਉਹ ਵਪਾਰੀਆਂ ਬਾਰੇ ਸੰਤਕਾਰਾਂ ਬਾਰੇ ਉਦਯੋਗਪਤੀ ਅਸੀਂ ਕਰਦੇ ਰਵਾਂਗੇ ਕਿਉਂਕਿ ਸਾਡਾ ਮੁੱਖ ਮਕਸਦ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਜਿਦੇ ਵਿੱਚ ਸਾਰੇ ਇਕੱਠੇ ਮਿਲ ਕੇ ਸਾਰੇ ਸਮਾਜ ਇਕੱਠੇ ਮਿਲ ਕੇ ਅਸੀਂ ਮਾਲਾ ਦੇ ਮਣਕੇ ਵਾਂਗੂ ਆ ਮਾਲਾ ਚੋਂ ਇੱਕ ਮਣਕਾ ਕੱਢ ਦਈਏ ਉਹ ਮਾਲਾ ਨਹੀਂ ਰਹਾਂਦੀ ਕਹਿੰਦੇ ਕਿ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਜੇ ਲੱਖ ਚੋਂ 1 ਰੁਪਇਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ ਸੋ ਇੱਕ ਇੱਕ ਮਣਕੇ ਦਾ ਸਾਡੇ ਅਸੀਂ ਮੁੱਲ ਸਮਝਦੇ ਆ ਸੋ ਜੇ ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਪੁੱਛੋ ਦੇ ਵਿੱਚ ਮੂਲ ਰਕਮ ਕਿੰਨੀ ਆ ਤੇ ਵਿਆਜ ਕਿੰਨਾ ਹੈ ਤੇ ਕਦੋਂ ਦਾ ਪੈਂਡਿੰਗ ਹੈ ਇਹਦੇ ਵਿੱਚ ਜੀ ਲਗਭਗ 30 ਕਰੋੜ ਰੁਪਏ ਜਿਹੜਾ ਉਹ ਮੂਲ ਰਾਸ਼ੀ ਆ ਔਰ 22 ਕਰੋੜ ਰੁਪਏ ਇੰਟਰਸਟ ਆ 15 ਕਰੋੜ ਰੁਪਏ ਜਿਹੜਾ ਉਹ ਪ੍ਰੀਨਲ ਇੰਟਰਸਟ ਆ ਕਦੋਂ ਤੋਂ ਪੈਂਡਿੰਗ ਸੀ ਇਹ ਕਟੋਕੜ ਜੀ ਇਹ ਪਿਛਲੇ 20 ਸਾਲਾਂ ਤੋਂ ਇਹ ਜਿਹੜੇ ਪੰਡਕ ਸੀ ਪਿਛਲੇ 20 ਸਾਲਾਂ ਤੋਂ ਕਿਸੇ ਵੀ ਸਰਕਾਰ ਨੇ ਨਾ ਕਾਂਗਰਸ ਪਾਰਟੀ ਨੇ ਇਹਨਾਂ 20 ਸਾਲਾਂ 'ਚ ਕਾਂਗਰਸ ਪਾਰਟੀ ਦਾ ਰਾਜ ਰਿਹਾ ਹੁਣ ਆਪਾਂ 31 ਮਾਰਚ 2020 ਤੱਕ ਦੇ ਕੀਤੇ ਆ ਇਹਦੇ ਨਾਲ ਪਿਛਲੇ 20 ਸਾਲ ਦਾ ਕੀਤਾ ਜੀ ਪਿਛਲੇ 20 ਸਾਲ ਦੇ ਇੱਕ ਮਿੰਟ ਮੈਂ ਕੰਪਲੀਟ ਕਰਦਾ ਇਹਨਾਂ ਨੂੰ 20 ਸਾਲਾਂ ਦੇ ਵਿੱਚ ਨਾ ਕਾਂਗਰਸ ਪਾਰਟੀ ਕੋਲੇ ਦਾ ਲੋਕਾਂ ਨੇ ਘਾਰ ਲਾਈ ਕਾਂਗਰਸ ਪਾਰਟੀ ਵੋਟਾਂ ਲੈਂਦੀ ਰਹੀ ਦਲਤ ਲੋਕਾਂ ਦੀ ਆ ਕਾਲੀ ਦਲ ਬੀਜੇਪੀ ਵਾਲੇ ਲੈਂਦੇ ਰਹੇ ਪਰ 20 ਸਾਲਾਂ ਚ ਕਿਸੇ ਨੇ ਧਿਆਨ ਨਹੀਂ ਦਿੱਤਾ ਬਹੁਤ ਸਾਰੇ ਉਹ ਪਰਿਵਾਰ ਨੇ ਸਾਡੇ ਕੋਲੇ ਆਏ ਜਿਨ੍ਹਾਂ ਦੇ ਮਾਪੇ ਮਰ ਚੁੱਕੇ ਨੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਕੋਲੇ ਕੋਈ ਘਰ ਨਹੀਂ ਹੈਗਾ ਸੀਗਾ ਉਹਨਾਂ ਲੋਕਾਂ ਦੇ ਨਾਂ ਤੇ ਇਹ ਕਰਜ਼ੇ ਖੜੇ ਸੀਗੇ ਬਲਕਿ ਉਹਨਾਂ ਨੂੰ ਜਿਹੜੀ ਕਾਰਪੋਰੇਸ਼ਨ ਕਈ ਵਾਰ ਤੰਗ ਕਰਦੀ ਸੀ ਸੋ ਬਹੁਤ ਵੱਡੀ ਰਾਹਤ ਜਿਹੜੀ ਹੈ ਮੈਂ ਸਮਝਦਾ ਅੱਜ ਪੰਜਾਬ ਦੇ ਦਲਤ ਵਰਗ ਲਈ ਅਨੁਸੂਚਿਤ ਜਾਤੀ ਦੇ ਜਨਜਾਤੀਆਂ ਵਰਗ ਦੇ ਲਈ ਮਿਲੀ ਆ एक मिनट एक दर्शकों दर्शन दर्शन बिल्कुल हंड्रेड परसेंट दर्शन नहीं पहले देखो पता की है हौली हौली सारा कुछ कर लेंगे अच्छ असि इस तरह का फैसला लिया बिल्कुल सही है तीन एक जिड़िया समस्यावान दस रहे हो यह पचानवे छियानवे सतानवे अठानवे नड़िनवे दो हजार ਬੀ ਇਹ ਉਹਨਾਂ ਵੇਲੇ ਦੇ ਕੰਡੇ ਵਿੱਚ ਹੋਏ ਸਾਰੇ ਐਂ ਕਰਦਾਂਗੇ ਬੱਚ ਕੀਤਾ ਨਹੀਂ ਬੱਸ ਕੋਈ ਗੱਲ ਨਹੀਂ ਜੇ ਜੇ ਕਹਿ ਆ ਵੀ ਗਏ ਕਿਸੇ ਨੂੰ ਵਾਦਾ ਕਰ ਗਏ ਉਮੀਦਾਂ ਜਗਾ ਕੇ ਪਰ ਅਸੀਂ ਉਮੀਦਾਂ ਨੂੰ ਮਰ ਨਹੀਂ ਦੇਵਾਂਗੇ ਅਸੀਂ ਖੜਾਂਗੇ ਨਾਲ ਖੜਾਂਗੇ ਪੰਜਾਬ ਦਾ ਹਾਂ ਜੀ ਸਤਿ ਸ਼੍ਰੀ ਅਕਾਲ ਜਿਹੜੀ ਗੱਲ ਜਿਹੜੇ ਇਹ ਦੱਸਿਆ ਜਿਹਨਾਂ ਦਾ ਕਰਜ਼ਾ ਮਾਫ਼ ਕਰ ਰਹੇ ਕਿੰਚੋ ਕਿੰਨੇ ਮਰ ਚੁੱਕੇ ਇਹ ਕਿੰਨੇ ਜੋਦੀ ਤੁਹਾਨੂੰ ਲਿਸਟ ਦੇ ਦਾਂਗੇ 4727 ਪਰਿਵਾਰ ਨੇ ਬਿਲਕੁਲ ਸਹੀ 4727 ਪਰਿਵਾਰ ਨੇ ਤੁਹਾਨੂੰ ਲਿਸਟ ਦੇ ਦਾਂਗੇ ਬਲਕਿ ਮੈਂ ਤੁਹਾਡੇ ਟੀਵੀ ਦੀ ਸੁਣਨਾ ਚਾਹੁੰਗਾ ਕਿ ਕਿੰਨੇ ਕ ਹੈਗੇ ਨੇ ਜਾਂ ਕਿੰਨੇ ਕਰਜ਼ਾ ਮੋੜ ਦੇ ਕਾਬਿਲ ਨਹੀਂ ਹੈਗੇ ਤੁਸੀਂ ਜਾ ਕੇ ਉਹਨਾਂ ਨੂੰ ਉਹਨਾਂ ਦੇ ਘਰੇ ਜਾ ਕੇ ਉਹਨਾਂ ਦਾ ਪਾਟ ਬੰਦ ਕਰ ਜੀ ਮੈਡਮ देखो ये भी समस्या हुई है एक दिन चाह कि पर्टिकुलर डे खत्म नहीं कर सकते ठीक है ना? पर नीयत साफ़ है खत्म करने से लगे हुए हैं ठीक है ना? जी एक बंदे वालों कोई ऐदा कह दता गया पर पिंडा जाके तो पूछो ना कि कुछ हो रहा है असी थोड़े तो सामने वो बंदे भी दो दो तीन प्रोग्रामा च आए हैं जिनके नशा करते ਜਾ ਜਿਹੜੇ ਪਿੰਡ ਚ ਲੋਕ ਬੋਲਦੇ ਸੀਗੇ ਕਿ ਜੇ ਹੁਣ ਸਿੱਧਾ ਨਹੀਂ ਹੈਗਾ ਵੀ ਮੋਟਰਸਾਈਕਲਾਂ ਤੇ ਘੁੰਮਦੇ ਫਿਰਦੇ ਨੇ ਆਵਾਰਾ ਕਰਦ ਕੋਈ ਬੱਚੇ ਬੱਚੀਆਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਜਾਂ ਹੁਣ ਤਾਂ ਉਹ ਡਰ ਕੇ ਜਿੰਦੇ ਲਾ ਕੇ ਭੱਜਣ ਲੱਗ ਗਏ ਕੁਝ ਤਾਂ ਹੋ ਰਿਹਾ ਨਾ ਸਟੈਪ ਕਵਾ ਰਹੇ ਨੇ ਕਿ ਇਹ ਸਟੈਪ ਕਰ ਰਹੇ ਨੇ ਉਸ ਮਦਦ ਕਰਨ ਦੀ ਬਜਾਏ ਉਹ ਤਾਂ ਉਹ ਘਾ ਰਹੀ ਆ ਇਹ ਨਹੀਂ ਹੋ ਸਕਦਾ ਹੋ ਸਕਦਾ ਪੁਲਿਸ ਵੀ ਹੋਣ ਹੈ ਜੀ ਮੈਂ ਕਹਦੋਂ ਕਿਨ ਹਜੇ ਉਹ ਵੀ ਉਹ ਵੀ ਪਤਾ ਕਰਨਾ ਪਊਗਾ ਕਿਉਂਕਿ ਪਹਿਲਾਂ ਇਹ ਗੱਲ ਸਾਡੇ ਕੋਲ ਸ਼ਿਕਾਇਤ ਦੇ ਰੂਪ ਚ ਆਉਂਦੀ ਸੀ ਕਿ ਅਸੀਂ ਤਸਕਰ ਨੂੰ ਲੈ ਕੇ ਜਾਂਦੇ ਆ ਨਸ਼ਾ ਵੇਚਣ ਵਾਲੇ ਨੂੰ ਪੁਲਿਸ ਚੌਕੀ ਤੱਕ ਥਾਣੇ ਤੱਕ ਅਸੀਂ ਬਾਅਦ ਚ ਆਉਂਦੇ ਆ ਉਹ ਪਹਿਲਾਂ ਆ ਜਾਂਦਾ ਜ਼ਮਾਨਤ ਤੇ ਛੁੱਟ ਕੇ ਅਸੀਂ ਉੱਥੇ ਸਖਤਾਈ ਕੀਤੀ ਹੋਈ ਹੈ ਪੁਲਿਸ ਦੇ ਵਿੱਚ ਵੀ ਹੋ ਸਕਦਾ ਕੁਝ ਐਜੇ ਹੋਣ ਜਿਹੜੇ ਉਹਨਾਂ ਦੀ ਹੈਲਪ ਕਰਦੇ ਹੋਣ ਪਰ ਅਸੀਂ ਬਹੁਤ ਵੱਡੇ ਬੱਦਰ ਤੇ ਮੁੰਸ਼ੀਆਂ ਹੌਲਦਾਰਾਂ ਦੀਆਂ ਤਬਾਦਲੇ ਕੀਤੇ ਨੇ ਮੂਨਕਾਲੇ ਨੂੰ ਪਠਾਨਕੋਟ ਲਾਇਆ ਪਠਾਨਕੋਟ ਵਾਲੇ ਨੂੰ ਮੰਮਦੋਟ ਲਾਇਆ ਮੰਮਦੋਟ ਵਾਲੇ ਨੂੰ ਇਹ ਇਧਰ ਡੇਰਾ ਵਸਿਲਾਇਆ ਤਾਂ ਕਿ ਉਹਨਾਂ ਦੇ ਲਿੰਕ ਟੁੱਟ ਸਕਣ ਪਰ ਇਹ ਪੁਰਾਣਾ ਲਿੰਕ ਹੈ ਜੀ ਤੁਸੀਂ ਉਹਨਾਂ ਨੂੰ ਪੁੱਛ ਲਿਆ ਕਰੋ ਕਦੋਂ ਜਿਹੜੇ ਉਹ ਦਾਅਪਤਾ ਹੁੰਦੇ ਨੇ ਵੀਡੀਓ ਪਾਉਂਦੇ ਨੇ ਜਿੱਦ ਤੇ ਕਦੇ ਵੀਡੀਓ ਬਣਾਉਂਦੇ ਆ ਉਹਨਾਂ ਨੂੰ ਪੁੱਛ ਲਿਆ ਕਰੋ ਯਾਰ ਵੀ ਇਹ ਕਿੱਥੇ ਕਿੱਥੇ ਜੇ ਤੁਸੀਂ ਉਹਦੇ ਬੰਦੇ ਛੱਡੇ ਹੋਏ ਆ ਆਪਾਂ ਥੋੜਾ ਸੌਖਾ ਹੋ ਜੂਗਾ ਫੜਨੇ ਫਿਰ ਆਪਸ ਗਾਉਂ ਵਿੱਚ ਜਾ ਕੇ ਆਈਏ अच्छा क्या फिर कैरपोर्ट आई बिल्कुल होने चाहिए लोग नाराज ना। हर गांव में ऐसा चलता था अब हर गांव की बारी आएगी ना हमारी तरफ से तो कोई बंदा नहीं गया ना बेचने वहां पे। के सरकार की शह पर गया पहले तो मंत्री बेचते थे अपनी गाड़ियों में ले जाकर तो एक पोस्टर को आप इतना बड़ा हम माने इतना बड़ा युद्ध शुरू कर रखा है उसकी तो आप कभी बात नहीं करते इतना बड़ा युद्ध शुरू करके इतने बड़े हालांकि हमने बीच में हमें पाकिस्तान का जो बॉर्डर पे टेंशन हुई उसको भी टैकल करना पड़ा बीच में हमें सेंट्रल सरकार से अलग अलग किस्म के तानाशाही फरमान आते हैं बीबीएमबी का कभी कोई वो भी हम बीच में टैकल कर रहे हैं लेकिन काम तो कर रहे हैं ना पॉजिटिवली तो कर रहे हैं नीयत में तो कोई खोट नहीं है ना तो कोई प्रॉब्लम नहीं है कहना चाहिए हर को ये तो बाकी ये बाकी देखो कौन पार्टी कौन पार्टी हारने के लिए अपना उम्मीदवार खड़ा करती नहीं नहीं सिर्फ हर एक को हक हाँ है डेमोक्रेटिक राइट के हर एक को आजाद उम्मीदवार भी कहेंगे मैं जीतूंगा सारे को हक हाँ है बाकी पब्लिक फैसला करेगी लास्ट लास्ट था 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 था। मैं तो गुड लक कहूंगा जी पंजाब की टीम ਉਸ ਦਿਨ ਵੀ ਮੈਂ ਤਾਂ ਡੇਢ ਪੌਣੇ 2 ਵਜੇ ਤੱਕ ਮੈਚ ਦੇਖਦਾ ਰਿਆ ਤੇ ਪੰਜਾਬ ਦੀ ਟੀਮ ਨੇ ਬਹੁਤ ਅੱਛਾ ਕੀਤਾ ਤੇ ਅੱਜ ਫਾਈਨਲ ਹੈ ਅੰਮਦਾਵਾਲਾ ਚ ਤੇ ਤੁਸੀਂ ਵੀ ਦੇਖਿਓ ਥੋੜਾ ਜਿਹਾ سپورਟ ਕਰੋ ਸਪੋਰਟ ਕਰੇ ਜੇਕਰ ਦੇ ਮਾਫੀ ਹੋ ਜਾਂਦੀ ਹੈ ਐਸਪੀ ਵਰਗੀ ਹੋ ਜਾਂਦੀ ਹੈ ਹੋਰ ਵਰਗਾ ਵੀ ਹੋਣੀ ਬਟ ਜਨਰਲ ਵਰ ਕਿਤੇ ਨਾ ਕਿਤੇ ਇਸ ਤੋਂ ਜਿਹੜਾ ਉਹ ਹਮੇਸ਼ਾ ਆਉਣ ਦਾ ਆਉਣ ਵਾਲੇ ਦਿਨਾਂ ਚ ਹੋਊਗਾ ਬਹੁਤ ਕੁਝ ਹੋਊਗਾ ਬਹੁਤ ਕੁਝ ਹੋਊਗਾ ਆਨ ਉਹ ਯਕਰਦਾਨ ਸਾਨੂੰ ਹੈ ਕਿ ਕੇਂਦਰ ਤੋਂ ਕੋਈ ਮੰਗ ਕੀਤੀ ਹੈ ਕੋਈ ਸਪੈਸੀਫਾਈਕ ਨਹੀਂ ਅਸੀਂ ਆਲਰੇਡੀ ਉਹਨਾਂ ਨੂੰ ਆਪ ਹੀ ਪੇ ਕਰਤਾ ਕੇਂਦਰ ਸਰਕਾਰ ਤੋਂ ਅਸੀਂ ਮੰਗ ਨੀਤੀਯੋਗ ਚ ਕੀਤੀ ਹੈ ਅਸੀਂ ਕਿ ਉੱਥੇ ਜਿੱਥੇ ਇੰਡਸਟਰੀ ਵੀ ਲੈ ਕੇ ਆਓ ਉੱਥੇ ਕਾਲਜ ਖੋਲੋ ਉਸ ਬਾਰਡਰ ਏਰੀਆ ਦੇ ਵਿੱਚ ਤਾਰ ਜਿਹੜੀ ਹੈ 5-5 ਕਿਲੋਮੀਟਰ ਅੰਦਰ ਹੈ ਉਹਨੂੰ ਅੱਗੇ ਲੈ ਕੇ ਜਾਓ ਤਾਂ ਕਿ ਖੇਤ ਅੰਦਰ ਆ ਸਕਣ ਉਹਨੂੰ ਖੇਤੀਬਾੜੀ ਵਿੱਚ ਕੋਈ ਪ੍ਰੋਬਲਮ ਨਾ ਆਵੇ ਬਹੁਤ ਸਾਰੇ ਮੁੱਦੇ ਬਾਰਡਰ ਏਰੀਆ ਦੇ ਅਸੀਂ ਨੀਤੀਯੋਗ ਦੇ ਵਿੱਚ ਬੋਲ ਕੇ ਆਏ ਤੇ ਤੁਸੀਂ ਆਪ ਹੀ ਕਵਰ ਕੀਤਾ ਹਾਂਜੀ ਜਿਹੜਾ ਕੈਂਡੀਡੇਟ ਸੀਗਾ ਕਾਫੀ ਲੇਟ ਅਨਾਉਂਸ ਕੀਤਾ ਉਸ ਦਾ ਕੀ ਕਾਰਨ ਸੀ ਬੀਜੇਪੀ ਨੂੰ ਪੁੱਛੋ ਨਾ ਲੱਭਿਆ ਨਹੀਂ ਹੋਣਾ ਕੋਈ ਲੱਭਿਆ ਨਹੀਂ ਹੋਣਾ ਜਾਂ ਕੋਈ ਮੰਨਦਾ ਨਹੀਂ ਹੋਣਾ ਵੀ ਮੈਂ ਨਹੀਂ ਲੜਨਾ ਪੈਦਾ ਕੋਈ ਐ ਕਹਿੰਦੇ ਹੁਣ ਮੀਟਿੰਗ ਲਈ ਤੁਹਾਨੂੰ ਫੇਰ ਇੱਕ ਵਾਰੀ ਗੱਲ ਕੀਤੀ ਹੈ ਗੱਲ ਸਰਵਨ ਸਿੰਘ ਭਦੇਰ ਹਨ ਨੇ ਵੀ ਇੱਕ ਵੀਡੀਓ ਜਾਰੀ ਕੀਤੀ ਹੈ ਉਹ ਫੇਰ ਕਹਿੰਦੇ ਤੁਸੀਂ ਮੀਟਿੰਗ ਲਈ ਤਿਆਰ ਹੈਗੇ ਹੋ ਮੀਟਿੰਗ ਲਈ ਮੀਟਿੰਗ ਨੇ ਮੈਂ ਸਾਤ-ਸਾਤ ਘੰਟੇ ਕਰਦੇ ਨੇ ਚੁਣੌਤੀ ਜਿਹੜੀ ਨੇ ਚੁਣੌਤੀ ਵੀ ਦਿੱਤੀ ਐ ਨਾ ਚੁਣੌਤੀ ਤਾਂ ਕਹਿ ਦੀ ਐ ਪਹਿਲਾਂ ਕਿਉਂ ਨਹੀਂ ਦਾ ਕੰਮ ਨਹੀਂ ਬੜ ਲੈਣ ਦੀ ਕੰਮ ਕਰ ਲਈ ਕੋਈ ਪਹਿਲਾਂ ਖੇਤੀ ਦਾ ਕੰਮ ਕਰ ਲਈ ਆਪਾਂ 100 ਤੋਂ ਪਹਿਲਾਂ ਝੋਨਾ ਲੱਗਣਾ ਕੱਲ ਪਰਸੋ ਤੋਂ ਸ਼ੁਰੂ ਹੋਇਆ ਕਿਰੇ ਖਰਚ ਝੋਨਾ ਨੇ ਵੇਚ ਲਈਏ ਕਿਉਂਕਿ ਮੈਨੂੰ ਖੇਤੀ ਦੀ ਜ਼ਿਆਦਾ ਚਿੰਤਾ ਕਿਉਂਕਿ ਉਹਨਾਂ ਨੂੰ ਬੈਸ ਦੀ ਹੋਣੀ ਮੈਨੂੰ ਖੇਤੀ ਦੀ ਹੈ ਜਿਹਦੀ ਸਿਰ ਜੋ ਫਿਰੋਜ਼ਪੁਰ ਮੈਂ ਜ਼ਿਆਦਾ ਪਾਣੀ ਮਿਲ ਰਹਾ ਹੈ ਕਿ ਪਾਕਿਸਤਾਨ ਕੋ ਨਹੀਂ ਜਾ ਰਹਾ ਹੈ ਤਾਂ ਇੱਕ ਕੀਆ ਇਹ ਬੜੀਆ ذریعہ ਹੋ ਗਿਆ ਕਿ ਪੰਜਾਬ ਮੈਂ ਜ਼ਿਆਦਾ ਪਾਣੀ ਮਿਲਣ ਪਾ ਰਹਾ ਹੈ ਬੜਾ ਅੱਛਾ ਕੁਐਸਚਨ ਪੁੱਛਿਆ ਆਪਨੇ रोजपुर में पानी कैसे मिल रहा है ज्यादा पहले भी नहीं जाता था लिटर नॉलेज इज टू डेंजरस नहीं जाता था एक बूंद नहीं जाता था हुसैनी वाला से ठीक है सिर्फ वहां से राजस्थान फीडर को पानी जाता है कहां से आ गया पानी पानी अगर जिन्होंने रोका है पाकिस्तान का वो सिंध कश्मीर नदी या फिर चनाब का है वो हमें दे दें हम आगे कर देंगे हमें क्या प्रॉब्लम है हमको पानी को रोक के कोई ऐसा थोड़ी करना चाहते हैं कि किसी को पैसा दे दें रख लेंगे मैंने इक्कीस मार्च इक्कीस मई तक कहा था कि इक्कीस मई तक हरियाणा अपने हिस्से का पानी इक्कीस मई के बाद मिल जाएगा मिल गया कोई प्रॉब्लम तो नहीं तो बीबीएमबी ने क्या कर लिया हमारा फिर इकतीस मार्च को खत्म कर लिया पानी उन्होंने उसके बाद हमसे एक्स्ट्रा मांग रहे थे अब बीबीएमबी कह रही है नहीं जी हम हरियाणा भी कह रहा है कि हमें पानी ठीक मिल रहा है जब उनका हक बनता है हम हक नहीं रखते हम भाई गनैया जी के बार हैं दुश्मनों को भी पानी पिलाते हैं ठीक है ना लेकिन फिरोजपुर ऊपर से पानी आएगा तो ज्यादा आएगा तो हम ज्यादा अपना इस्तेमाल करेंगे पंजाब अपने हिस्से का पानी एक बूंद भी नहीं देगा हाँ किसी और का जो पुराने एग्रीमेंट किए हुए हैं मैं तो बदल नहीं सकता उनको हाँ मैं मांग करता हूं कि रिव्यू कीजिए इंटरनेशनल रूल भी है पच्चीस साल बाद कोई भी जो ट्रीटी है उसको रिव्यू करना चाहिए ये रिपेरियन में यही ये ही लिखा है लेकिन वो करते नहीं उन्नीस सौ पचपन उन्नीस सौ साठ के अग्रीमेंट हुए हैं मतलब ऐसे ही चल रहे हैं ऐसे ही चल रहे हैं बाद में दो पंजाब हो गए तो भी ऐसे चल रहे हैं ठीक है ना तो इसलिए मैं मांग करता हूं कि उन, उनको आज के पानी मुताबिक आज जितना पानी है उस समय जितना पानी था अभी मेरे शायद आप तो शहर में पली बड़ी होंगी गांव वाले लड़के बैठे हैं जितने दर्शन बैठा है खोखर वाला लड़का मे मेरी बुआ इनके गांव में है मतलब मैं भी जाता रहा छुट्टियों में बुआ के पास जा नानके जाते हैं दर्शन दरिया जाना तो खेत है वह नाम है दरिया जाना संगतपुर वाली रोड जी बन गई जिन्ना उत्थे सेम सी मझा दिया दे भी पानी आ देता सैं मैं छुट्टी मैं चु, जाता रहा आज जो छुट्टियां हुई हुई ਹੈਂ ਬੱਸ ਛੜੇ ਤੋਂ ਜਿੰਨੀ ਦੂਜਾ ਬੱਸ ਸਾਡਾ ਦੋ ਬੱਸ ਸਾਡੇ ਨੇ ਤੁਹਾਡੇ ਹਾਂ ਤੇ ਉੱਥੇ ਅੱਜ ਪਾਣੀ ਆਉਂਦਾ ਹੈਂ ਨਹੀਂ ਅੱਜ ਕਿੰਨਾ ਡੂੰਗਾ ਉੱਥੇ ਪੱਖਾ ਜਿਹੜਾ ਉਹ ਉਤੋਂ ਬਰਮੇਲ ਹੋਰੀ ਮੇਰੇ ਪੂਆ ਦੇ ਮੁੰਡੇ ਆ ਉਹ ਪੱਖਾ ਜਿਹੜਾ ਇੰਜਨ ਤੋਂ ਉੱਚਾ ਹੁੰਦਾ ਸੀ ਅੱਜ ਅੱਜ ਕਿੰਨਾ ਡੂੰਗਾ ਡਵਾ ਉੱਥੇ ਬਿਰਿਆ ਜਾਨੇ ਹੈਂ ਫੇਰ ਤੁਸੀਂ ਫੇਰ ਤੁਸੀਂ ਪਾਣੀ ਨੂੰ ਪੁਰਾਣੇ ਸਮੇਂ ਉੱਤੇ ਮਤਲਬ ਕਿਵੇਂ ਰੱਖ ਸਕਦੇ ਹੋ ਜੀ ਜਦੋਂ ਇਹਨਾਂ ਦੇ ਕਾਬਦੇ ਖੇਤ ਮੈਂ ਕਹੀ ਜਾਂਦਾ ਕਿ ਉੱਥੇ ਪਹਿਲਾਂ ਮੱਝਾਂ ਮੱਝਾਂ ਜਿੱਥੋਂ ਦੀ ਤੁਰਦੀਆਂ ਸੀ ਉੱਥੇ ਪਾਣੀ ਆ ਜਾਂਦਾ ਸੀ ਈਵਨ ਮੈਂ ਕੱਢ ਕੇ ਪਾਣੀ ਪੀਤੋ ਐ ਥੋੜਾ ਜਿਹਾ ਟੋਆ ਪਟ ਲੋ ਪਾਣੀ ਐ ਥੋੜੇ ਚਿਰ ਬਾਅਦ ਨਿੱਤਰ ਜਾਂਦਾ ਸੀ ਫਿਰ ਤੁਸੀਂ ਉਹਨੂੰ ਚੂਣੀਆ ਰਾਹੀਂ ਪੀ ਲਓ ਠੀਕ ਐ ਉਸ ਵੇਲੇ ਸੀਗਾ ਮੈਂ ਉਸ ਵੇਲੇ ਦਾ ਮਤਲਬ ਕੋਈ ਬਹੁਤਾ ਮੈਂ ਕਿਹੜਾ ਪੁਰਾਣਾ ਐ ਨਾ ਹੈ 25 30 ਸਾਲ ਪਹਿਲਾਂ ਦੀ ਗੱਲ ਹੋਣੀ 18 17 18 ਸਾਲ ਦੀ 15 16 ਸਾਲ ਦੀ ਉਮਰ ਹੋਣੀ ਹੈ ਨਾ ਪਰ ਉਸ ਵੇਲੇ ਪਾਣੀ ਉਹ ਉਸ ਖੇਤ ਚ ਐ ਐਦਾਂ ਸੀ ਅੱਜ 200 ਫੁੱਟ ਟੋਟਾ ਬੰਦਾ ਕਹਿ ਰਿਹਾ ਵੀ 200 ਫੁੱਟ ਤੇ ਉੱਥੇ ਟੋਆ ਹੋ ਗਿਆ ਫਿਰ ਤੁਸੀਂ ਪਾਣੀਆਂ ਦਾ ਜਿਹੜਾ ਸਮਝੌਤਾ ਉਹਨੂੰ ਕਿਉਂ ਨਹੀਂ ਰਿਵਿਊ ਕਰਦੇ ਵੀ ਉਹ 1955 ਦਾ ਕੀਤਾ ਹੈ ਤੁਸੀਂ ਜਿਹੜੇ ਰਾਹਾਂ ਤੇ ਆਪਾਂ ਜਾਂਦੇ ਸੀ ਕਿੰਨੀਆਂ 베ਰੀਆਂ ਕਿੱਕਰਾਂ ਖਰੀਰ ਮਲੇ ਅੱਜ ਹੈਗੇ ਨਹੀਂ ਹੈਗੇ ਸੁਣਨਾ ਪਿਆ ਸਾਰਾ ਕੁਝ ਸੋ ਤੁਸੀਂ ਕਿਉਂ ਨਹੀਂ ਰਿਵਿਊ ਕਰਦੇ ਅੱਜ ਦੇ ਮੁਤਾਬਕ ਅੱਜ ਤਾਂ ਪਟਾ ਘੜੀਆਂ ਵੱਨੋਂ ਹਟ ਗਈ ਕਿਉਂਕਿ ਹਟਾ ਆ ਗਿਆ ਮੋਬਾਈਲ ਫੋਨ ਤੇ ਟਾਈਮ ਦੇਖ ਲੈਣੇ ਆ ਜ਼ਮਾਨਾ ਬਦਲੇ ਨਹੀਂ ਫਿਰ ਹਾਂ ਆਪਾਂ ਨੂੰ ਲੱਗਦਾ ਹੁੰਦਾ ਕਿ ਸ਼ਾਇਦ ਉਹ ਜ਼ਮਾਨਾ ਇਹੀ ਰਹੂਗਾ ਨਹੀਂ ਰਹਿੰਦਾ ਸਾਗ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ ਮੱਕੀ ਦੀ ਰੋਟੀਆਂ ਤੇ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ ਸੋ ਇਹ ਕਿਉਂ ਨਹੀਂ ਰਿਵਿਊ ਕਰਦੇ ਵੀ 955 ਦੇ 960 ਦੇ ਸਮਝੌਤੇ ਕਰਕੇ ਪਾਣੀ ਉਨਹੀਂ ਦਿਓ ਕਿ ਉਨਾ ਆ ਰਿਹਾ ਪਾਪਾ ਔਂਗ ਡੈਮ ਚ ਰਣਜੀਤ ਸਾਗਰ ਚ ਜਾਂ ਆਪਣਾ ਪਾਖੜਾ ਚ ਨਹੀਂ ਆ ਰਿਹਾ ਫਿਰ ਉਹ ਸਾਹਿਬ ਨਾ ਮੰਗੂ ਨਾ ਸਾਥੋਂ ਹਾਂ ਜੇ ਅਸੀਂ ਵਰਤਣ ਲੱਗ ਗਏ ਆਪਣਾ ਪਾਣੀ ਜਾਂ ਤੁਹਾਡੀਆਂ ਫੇਵਰ ਕਰਨ ਵਾਲੀਆਂ ਗਵਰਨਮੈਂਟਾਂ ਨਹੀਂ ਰਹੀਆਂ ਤਾਂ ਫਿਰ ਤੁਸੀਂ ਰੋਂਨੇ ਆ ਫਿਰ ਬਿਸਤਰ ਰੋਂਡ ਪਾਵਾਂਗੇ ਰੋਂਡ ਕਹਿੰਦੇ ਸਾਡੇ ਵੀ ਜਦੋਂ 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 ਕੋਈ ਪਹਿਲਵਾਨ ਹਾਰਦਾ ਹੋਵੇ ਨਾ ਕੰਨਾਂ ਤੇ ਦੰਦਿਆ ਫੜ ਲਿਆ ਜਾਂਦਾ ਉਹ ਵੀ ਚੂਟਿੰਗ ਕੋਈ ਨਾ ਕੋਈ ਤਾਂ ਹੈ ਕਰਦੇ ਵੀ ਨਾ ਉਹਦੇ ਕੋਲ ਵਿਚਾਰਾ ਰਹਿੰਦਾ ਨਹੀਂ ਉਹੀ ਕੰਨਾਂ ਦੰਦਿਆ ਬਿਟੀ ਨਾਲ ਗੱਲ ਹੈ ਯਾਰ ਤਾਂ ਹੁਣ ਦੇ ਤਾਂ ਪਾਣੀ ਚਾ ਤਾਂ ਹੁਣ ਅਸੀਂ ਕਹਤਾ ਉਹਨਾਂ ਨੂੰ ਕਿ ਅਗਲੀ 21 ਮਈ ਤੱਕ ਤੰਗ ਨਾ ਕਰੇ ਅਸੀਂ ਪਹਿਲਾਂ ਵੀ 6 ਮਹੀਨੇ ਕਹਿੰਦੇ ਰਹੇ ਉਹਨਾਂ ਨੂੰ ਹਰ ਮੀਟਿੰਗ ਦੇ ਵਿੱਚ ਮਹੀਨਾ ਵਾ ਮੀਟਿੰਗ ਹੁੰਦੀ ਹੈ BBMP ਦੀ ਅਸੀਂ ਤਾਂ BBMP ਦੇ ਪੁਨਰਗਠਨ ਚਾਹੁੰਦੇ ਆ ਕਿ BBMP ਨੂੰ ਦੁਬਾਰਾ ਬਣਾਓ ਅਸੀਂ ਤਾਂ ਸਾਰੇ BBMP ਦੇ ਜਿਹੜੇ 3000 ਤੋਂ ਵੱਧ ਪੋਸਟਾਂ ਸਾਡੇ ਪੰਜਾਬ ਦੀਆਂ ਨੇ ਪਰਾਂਗੇ ਅਸੀਂ ਇੰਜੀਨੀਅਰ ਚਾਹੀਦੇ ਨੇ ਸਾਡੇ ਕੋਲ ਬਹੁਤ ਸਾਰੇ ਬੇਰਜ਼ਗਾਰ ਇੰਜੀਨੀਅਰ ਫਿਰਦੇ ਆ ਸਿਵਲ ਦੇ ਵੀ ਮਕੈਨੀਕਲ ਦੇ ਵੀ ਅਸੀਂ ਸਾਰੀਆਂ ਪੋਸਟਾਂ ਪਰਾਂਗੇ ਮਾਨ ਸਾਹਿਬ BJP ਲੁਧਿਆਣੇ ਚ ਸੰਦੂਰ ਆਪਰੇਸ਼ਨ ਸੰਦੂਰ ਦੇ ਨਾਂ ਤੇ ਬੋਟ ਪਾਉਂਦੇ ਆ ਅੱਛਾ ਜੀ ਕੀ ਕਰੀਏ ਆਏ ਯਾਰ ਸੰਦੂਰਾਂ ਦੇ ਨਾਂ ਤੇ ਬੋਟਾ ਮੰਗਦੇ ਨਹੀਂ ਸੰਦੂਰ ਸੰਦੂਰ ਦਾ ਜਿਹੜਾ ਮਜ਼ਾਕ ਉੱਡਿਆ ਉਹ ਨਹੀਂ ਦੇਖਿਆ ਤੁਸੀਂ ਵੀ ਮਤਲਬ ਅਸੀਂ ਸੰਦੂਰ ਵੀ ਭੇਜਾਂਗੇ ਹਰ ਘਰ 'ਚ ਤੁਹਾਡੀ ਤਰ੍ਹਾਂ ਹੀ ਆਊਗਾ ਫਿਰ ਤੂੰ ਲਾ ਲੇਗਾ ਫਿਰ ਕਹਿ ਰਿਹਾ ਵੀ ਆਲੇ ਮੋਦੀ ਦੇ ਨਾਂ ਦਾ ਸੰਦੂਰ ਲਾ ਲਾ ਇੱਕ ਵਨ ਨੇਸ਼ਨ ਵਨ ਹਸਬੰਡ ਇਹ ਇਹ ਸਕੀਮ ਹੈ